ਦਸੂਹਾ ਦੇ ਘੁਮਾਈ ਦੇਵੀ ਦੇ ਕੋਲ ਖੜੇ ਹੋਏ ਆ, ਜਿੱਥੇ ਇੱਕ Mi*ss*ile ਜਿਹੜੀ ਆ ਡਿੱਗੀ ਆ। ਤਸਵੀਰ ਇਸ ਦੇ ਕੁਝ ਟੁਕੜੇ, ਕੁਝ Mi*ss*ile ਇੱਕ ਜਗ੍ਹਾ ਜਿਹੜੀ ਗੱਡੀ ਨਜ਼ਰ ਆ ਰਹੀ, ਉਸ ਦੇ ਪਿੱਛੇ ਕੁਝ ਟੁਕੜੇ ਜਿਹੜੇ ਆ ਉਹ ਨਜ਼ਰ ਆ ਰਹੇ ਨੇ। ਹਾਲਾਂਕਿ ਇਸ ਨੂੰ ਡਿਫਿਊਜ਼ ਜਿਹੜਾ ਕਰਨ ਦੇ ਲਈ Air Force ਦੀਆਂ ਟੀਮਾਂ ਵੀ ਜਿਹੜੀਆਂ ਉਹ ਚੱਲ ਚੁੱਕੀਆਂ ਨੇ।
Oh my God.
Pro Punjab TV ਉੱਤੇ ਤੁਹਾਡਾ ਸਵਾਗਤ ਹੈ ਤੇ ਮੈਂ ਅਮਨਦੀਪ ਸਿੰਘ ਗੜੀ। ਇਸ ਵੇਲੇ ਲਗਾਤਾਰ ਭਾਰਤ ਪਾਕਿਸਤਾਨ ਵਿਚਾਲੇ ਤਣਾਅ ਬਣਿਆ ਹੋਇਆ ਤੇ ਪਾਕਿਸਤਾਨ ਵੱਲੋਂ ਲਗਾਤਾਰ ਹਮਲੇ ਕੀਤੇ ਜਾ ਰਹੇ ਤੇ ਉਹਨਾਂ ਹਮਲਿਆਂ ਨੂੰ ਨਾਕਾਮ ਕੀਤਾ ਜਾ ਰਿਹਾ। ਇਸ ਵੇਲੇ ਅਸੀਂ ਦਸੂਹਾ ਦੇ ਘੁਮਾਈ ਦੇਵੀ ਦੇ ਕੋਲ ਖੜੇ ਹੋਏ ਹਾਂ, ਜਿੱਥੇ ਇੱਕ Mi*ss*ile ਜਿਹੜੀ ਆ ਡਿੱਗੀ ਆ। ਪੁਲਿਸ ਪ੍ਰਸ਼ਾਸਨ ਜਿਹੜਾ ਇੱਥੇ ਤਾਇਨਾਤ ਕੀਤਾ ਗਿਆ ਤੇ Air Force ਦੀਆਂ ਟੀਮਾਂ ਵੀ ਜਿਹੜੀਆਂ ਉਹ ਜਲਦੀ ਇੱਥੇ ਪਹੁੰਚਣ ਵਾਲੀਆਂ ਹੈਗੀਆਂ। ਦੇਰ ਰਾਤ ਜਿਹੜਾ ਇੱਥੇ Mi*ss*ile ਡਿੱਗੀ ਆ, ਜਿਸ ਦੇ ਬਾਅਦ ਜੋ ਖੇਤ ਦਾ ਮਾਲਕ ਸੀਗਾ ਉਸ ਨੂੰ ਪਤਾ ਲੱਗਦਾ ਹੈ ਕਿ ਜਦੋਂ ਇੱਧਰ ਖੇਤਾਂ ਵਿੱਚ ਆਉਂਦਾ ਕਿ Mi*ss*ile ਡਿੱਗੀ, ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨੂੰ ਸੂਚਿਤ ਕੀਤਾ ਜਾਂਦਾ ਹੈ ਤੇ ਪੁਲਿਸ ਜਿਹੜੀ ਇੱਥੇ ਤਾਇਨਾਤ ਉਹ ਕੀਤੀ ਜਾਂਦੀ ਹੈਗੀ। ਤੁਹਾਨੂੰ ਐਗਜ਼ੈਕਟ ਲੋਕੇਸ਼ਨ ਆਪਾਂ ਦਿਖਾਵਾਂਗੇ ਕਿੱਥੇ ਪਈ ਹੋਈ ਆ। ਹਾਲਾਂਕਿ Air Force ਨੇ ਸਿੱਧੇ ਤੌਰ ਤੇ ਚੇਤਾਵਨੀ ਦਿੱਤੀ ਹੈ ਕਿ ਉਸ ਦੇ ਨਜ਼ਦੀਕ ਵੀ ਬਿਲਕੁਲ ਨਹੀਂ ਜਾਣਾ ਹੈਗਾ ਆ, ਕਿਉਂਕਿ ਉਹ ਕਿਸੇ ਵੇਲੇ ਵੀ ਬ*ਲਾਸ*ਟ ਹੋ ਸਕਦੀ ਹੈ, ਕੋਈ ਧਮਾਕਾ ਜਿਹੜਾ ਆ ਉਹ ਹੋ ਸਕਦਾ ਹੈ। ਤਸਵੀਰਾਂ ਤੁਹਾਨੂੰ ਦੂਰ ਤੇ ਆਪਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿਸ ਤਰੀਕੇ ਦੇ ਹਾਲਾਤ ਜਿਹੜੇ ਆ ਉਹ ਬਣੇ ਹੋਏ ਨੇ, ਕਿੱਥੇ ਕੁ ਜਿਹੜੀ ਆ ਉਹ Mi*ss*ile ਡਿੱਗੀ ਹੋਈ ਆ। ਹਾਲਾਂਕਿ ਡਿੱਗੀ ਕਿਸ ਤਰੀਕੇ ਦੇ ਨਾਲ ਉਸ ਨੂੰ ਖਤਮ ਕੀਤਾ ਗਿਆ ਜਾਂ ਫਿਰ ਜਿਸ ਤਰੀਕੇ ਨਾਲ ਐਂਟੀ ਡਰੋਨ ਸਿਸਟਮ ਜਾਂ ਐਂਟੀ Mi*ss*ile ਸਿਸਟਮ ਜਿਹੜੇ ਆ ਭਾਰਤ ਦੇ ਵੱਲੋਂ ਲਗਾਏ ਗਏ ਨੇ, ਉਸ ਥਰੂ ਜਿਹੜਾ ਉਸ ਨੂੰ ਖਤਮ ਕੀਤਾ ਗਿਆ ਜਾਂ ਹੋਰ ਜਿਹੜਾ ਜਾਂ ਫਿਰ ਜਿਹੜੀ ਸਿੱਧੀ ਇੱਥੇ ਦਾਗੀ ਗਈ ਸੀਗੀ ਜਾਂ ਉਹ ਚੱਲੀ ਨਹੀਂ ਹੈਗੀ, ਉਸ ਤਮਾਮ ਸਾਰੀ ਜਿਹੜੀ ਹੈ ਜਾਣਕਾਰੀ ਕਿਤੇ ਨਾ ਕਿਤੇ ਪਰਦੇ ਦੇ ਓਹਲੇ ਆ। ਪਰ ਤੁਹਾਨੂੰ ਦੂਰੋਂ ਇੱਕ ਵਾਰ ਤਸਵੀਰ ਦਿਖਾ ਦੇਵਾਂਗੇ ਆਪਾਂ ਇੱਕ ਵਾਰ ਕਿ ਉਹ ਸਾਹਮਣੇ ਅੰਬ ਆ ਤੇ ਪੁਲਿਸ ਪ੍ਰਸ਼ਾਸਨ ਦੇ ਦੱਸਣ ਮੁਤਾਬਕ ਉਸ ਅੰਬ ਦੇ ਕੋਲ ਹੀ ਜਿਹੜੀ ਆ ਉਹ Mi*ss*ile ਪਈ ਹੋਈ ਹੈ। ਇਸ ਵੇਲੇ pro punjab tv ਦੀ ਜੋ ਟੀਮ ਹੈ ਐਨ ਐਗਜ਼ੈਕਟ ਲੋਕੇਸ਼ਨ ਦੇ ਉੱਤੇ ਪਹੁੰਚੀ ਹੋਈ ਹੈ, ਜਿੱਥੇ ਇਹ Mi*ss*ile ਦਾਗੀ ਗਈ ਸੀਗੀ, ਜਿੱਥੇ Mi*ss*ile ਡਿੱਗੀ ਹੈ। ਕਿ ਹਾਲਾਂਕਿ Mi*ss*ile ਨੂੰ ਜਿਹੜਾ ਆ ਉਹ ਖਤਮ ਕੀਤਾ ਗਿਆ, ਨਸ਼ਟ ਕੀਤਾ ਗਿਆ ਪਹਾੜੀ ਏਰੀਏ ਦੇ ਵਿੱਚ, ਜਾਂ ਫਿਰ Mi*ss*ile ਇੱਥੇ ਆ ਕੇ ਡਿੱਗੀ, ਉਹ ਚੱਲੀ ਨਹੀਂ ਹੈਗੀ। ਕਿਤੇ ਨਾ ਕਿਤੇ ਇਹ ਜ਼ਰੂਰ ਖਦਸ਼ਾ ਜਿਹੜਾ ਆ ਜਾਂ ਫਿਰ ਸਵਾਲ ਜਿਹੜਾ ਜ਼ਰੂਰ ਹੈਗਾ ਆ, ਤਾਂ ਉਸ ਨੂੰ ਲੈ ਕੇ ਲਗਾਤਾਰ ਜਿਹੜਾ ਆ ਪੁਲਿਸ ਪ੍ਰਸ਼ਾਸਨ ਇੱਥੇ ਲੱਗਿਆ ਵਾ। ਜੋ ਪਿੰਡ ਵਾਲੇ ਲੋਕ ਆ ਉਹਨਾਂ ਨੂੰ ਸੂਚਿਤ ਕੀਤਾ ਜਾ ਰਿਹਾ ਕਿ ਇਸ ਦੇ ਇਲਾਕੇ ਦੇ ਨੇੜੇ ਤੇੜੇ ਜਿਹੜਾ ਉਹ ਨਾ ਜਾਇਆ ਜਾਵੇ। ਆਪਾਂ ਵੀ ਤੁਹਾਨੂੰ ਦੂਰ ਤੀ ਜਿਹੜਾ ਆ ਉਹ ਦਿਖਾ ਰਹੇ ਹੈਗੇ ਆ ਕਿ ਅੰਬ ਦੇ ਕੋਲ, ਬਿਲਕੁਲ ਅੰਬ ਦੇ ਕੋਲ ਇੱਥੇ ਕਿਤੇ Mi*ss*ile ਜਿਹੜੀ ਆ ਉਹ ਪਈ ਹੋਈ ਆ। ਉਸ ਦੇ ਨੇੜੇ ਖੁਦ ਪੁਲਿਸ ਪ੍ਰਸ਼ਾਸਨ ਵੀ ਜਿਹੜੇ ਉਹ ਨਹੀਂ ਜਾ ਰਹੇ, Air Force ਦੀਆਂ ਟੀਮਾਂ ਜਿਹੜੀਆਂ ਆ ਰਹੀਆਂ। ਤਾਂ ਲਗਾਤਾਰ ਜਿਹੜੇ ਆ ਹਮਲੇ ਉਹ ਕੀਤੇ ਜਾ ਰਹੇ ਆ। ਹਮਲਿਆਂ ਦੇ ਬਾਅਦ ਜਿਹੜੇ ਆ ਉਹ ਕੁਝ ਮਿਸਾਈਲਾਂ, ਡਰੋਨਾਂ ਜਿਹੜੀਆਂ ਉਹ ਦੇਖਣ ਨੂੰ ਉਹ ਮਿਲ ਰਹੀਆਂ ਨੇ। ਤਸਵੀਰਾਂ ਤੁਸੀਂ ਮੌਕੇ ਦੀਆਂ ਦੇਖ ਪਾ ਰਹੇ ਹੋ। ਜੇਕਰ ਸਾਨੂੰ ਕਿਤੇ ਉਹ Mi*ss*ile ਦਿਖਦੀ ਹੈ ਤਾਂ ਜ਼ੂਮ ਕਰਕੇ ਤੁਹਾਨੂੰ ਜ਼ਰੂਰ ਆਪਾਂ ਉਹ ਦਿਖਾਵਾਂਗੇ, ਪਰ ਤਸਵੀਰਾਂ ਤੁਸੀਂ ਮੌਕੇ ਦੀਆਂ ਦੇਖ ਪਾ ਰਹੇ ਹੋ। ਇਸ ਵੇਲੇ ਬਿਲਕੁਲ ਇਹ ਪਹਾੜੀ ਏਰੀਆ ਹੈ, ਸਾਰਾ ਪਹਾੜੀ ਏਰੀਆ ਰਾਮਪੁਰ ਹਿਲੜਾ ਇੱਥੇ ਪਿੰਡ ਪੈਂਦਾ ਹੈ, ਆਲੇ ਦੁਆਲੇ ਜਿਹੜਾ ਆ ਪੱਸੀ ਕੰਡੀ ਪਿੰਡ ਪੈਂਦਾ ਹੈ। ਪਿੰਡਾਂ ਦੇ ਆਲੇ ਦੁਆਲੇ ਜਿਹੜੇ ਆਲੇ ਦੁਆਲੇ ਪਿੰਡ ਪੈਂਦੇ। ਤਾਂ ਇਹ ਬਿਲਕੁਲ ਪਹਾੜੀ ਏਰੀਆ, ਬਿਲਕੁਲ ਆਲੇ ਦੁਆਲੇ ਪਹਾੜਾਂ ਦੇ ਨਾਲ ਘਿਰਿਆ ਹੋਇਆ ਏਰੀਆ ਆ, ਜਿੱਥੇ ਦੇਰ ਰਾਤ ਜਦੋਂ Mi*ssile ਡਿੱਗਦੀ, ਉਸ ਦੇ ਬਾਅਦ ਜਦੋਂ ਖੇਤ ਦਾ ਮਾਲਕ ਆ ਕੇ ਦੇਖਦਾ ਤਾਂ ਉਸਦੇ ਖੇਤਾਂ ਦੇ ਵਿੱਚ ਇਹ ਪਈ ਹੁੰਦੀ ਹੈ, ਜਿਸ ਦੇ ਬਾਅਦ ਮੌਕੇ ਦੇ ਉੱਤੇ ਉਸ ਦੇ ਵੱਲੋਂ ਪੁਲਿਸ ਪ੍ਰਸ਼ਾਸਨ ਨੂੰ ਸੂਚਿਤ ਕੀਤਾ ਜਾਂਦਾ ਹੈ ਤੇ ਪੁਲਿਸ ਇੱਥੇ ਆ ਕੇ ਲੱਗਦੀ। ਹਾਲਾਂਕਿ Air Force ਦੀਆਂ ਟੀਮਾਂ ਆਉਣਗੀਆਂ, ਇਸ ਨੂੰ ਜੇਕਰ ਇਹ ਠੀਕ ਹੋਵੇਗੀ ਤਾਂ ਇਸ ਨੂੰ ਕੰਡਮ ਜਿਹੜਾ ਕੀਤਾ ਜਾਵੇਗਾ ਤਾਂ ਕਿ ਇਸ ਦਾ ਕੋਈ ਵੱਡਾ ਹੋਰ ਨੁਕਸਾਨ ਨਾ ਹੋਵੇ, ਕੋਈ ਵਿਸਫੋਟ ਜਿਹੜਾ ਉਹ ਨਾ ਹੋਵੇ। ਤਾਂ ਤਸਵੀਰਾਂ ਤੁਸੀਂ ਮੌਕੇ ਦੀਆਂ ਇਸ ਵੇਲੇ ਦੀਆਂ ਦੇਖ ਪਾ ਰਹੇ ਹੋ। ਬਿਲਕੁਲ ਕੰਢੀ ਏਰੀਏ ਦੇ ਵਿੱਚ, ਬਿਲਕੁਲ ਪਹਾੜੀ ਏਰੀਏ ਦੇ ਵਿੱਚ ਅਸੀਂ ਖੜੇ ਹੋਏ ਹਾਂ, ਜਿੱਥੋਂ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ Mi*ssile ਡਿੱਗੀ ਆ। ਭਾਰਤ ਪਾਕਿਸਤਾਨ ਵਿਚਾਲੇ ਲਗਾਤਾਰ ਤਣਾਅ ਹੈ, ਲਗਾਤਾਰ ਪਾਕਿਸਤਾਨ ਦੇ ਵੱਲੋਂ ਜਿੱਥੇ ਹਮਲੇ ਕੀਤੇ ਜਾ ਰਹੇ, ਉਸ ਦਾ ਜਵਾਬ ਵੀ ਉਹ ਦਿੱਤਾ ਜਾ ਰਿਹਾ। ਤਾਂ ਤਸਵੀਰਾਂ ਜਿਹੜੀਆਂ ਬੇਹੱਦ ਦੇਖ ਸਕਦੇ ਹੋ ਤੁਸੀਂ। ਹਾਲਾਂਕਿ ਇੱਥੇ ਕੁਝ ਕੁ ਇਲਾਕੇ ਦੇ ਲੋਕ ਆ ਜਿਹੜੇ ਕਾਫੀ ਜ਼ਿਆਦਾ ਡਰੇ ਹੋਏ, ਸਹਿਮੇ ਹੋਏ ਆ ਇਸ ਦੇ ਕਰਕੇ, ਕਿਉਂਕਿ ਇਹ ਜਿਹੜੀ ਤਸਵੀਰ ਆ ਬੇਹੱਦ ਡਰਾਵਣੀ ਹੈ। ਪੂਰਾ ਜੋ ਪਹਾੜੀ ਏਰੀਆ, ਇਸ ਪਹਾੜੀ ਏਰੀਏ ਦੇ ਵਿੱਚ ਉਹ Mi*ssile ਜਿਹੜੀ ਆ ਉਹ ਆ ਕੇ ਡਿੱਗੀ ਆ। ਤਾਂ ਤਸਵੀਰ ਤੁਸੀਂ ਦੇਖ ਪਾ ਰਹੇ ਹੋ। ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਜ਼ੂਮ ਕਰਕੇ ਦਿਖਾਵੇ, ਕਿਤੇ ਨਾ ਕਿਤੇ ਜ਼ਰੂਰ ਉਹ Mi*ssile ਨੂੰ ਜਿਹੜੀ ਆ ਉਹ ਸਾਹਮਣੇ ਡਿੱਗੀ ਹੋਈ ਉਹ ਨਜ਼ਰ ਆ ਰਹੀ ਹੈਗੀ ਆ। ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਜ਼ੂਮ ਕਰਕੇ ਦਿਖਾਵੇ। ਉਹ ਸਾਹਮਣੇ ਤੁਸੀਂ ਦੇਖ ਪਾ ਰਹੇ ਹੋ ਤਸਵੀਰ, ਇਸ ਵੇਲੇ ਦੀ ਤਸਵੀਰ ਜਿਹੜੀ ਆ ਸਾਡੇ ਕੈਮਰੇ ਦੇ ਵਿੱਚ ਕੈਪਚਰ ਹੋ ਚੁੱਕੀ ਆ। ਉਸ Mi*ssile ਦੀ EXCLUSIVE ਤਸਵੀਰ ਜਿਹੜੀ ਆ ਉਹ Mi*ssile ਡਿੱਗੀ ਆ। ਬਿਲਕੁਲ ਜੇਕਰ ਬਿਲਕੁਲ ਸਹੀ ਆਪਾਂ ਬਿਲਕੁਲ ਪਛਾਣ ਦੇ ਵਿੱਚ ਆ ਗਈ ਤਾਂ ਉਹੀ Mi*ssile ਹੈ ਜਿਹੜੀ ਡਿੱਗੀ ਹੋਈ ਹੈ, ਜਿਸ ਦੇ ਕੋਲ ਜਾਣ ਤੋਂ ਮਨਾ ਵੀ ਕੀਤਾ ਹੋਇਆ। ਬਿਲਕੁਲ ਅਸੀਂ ਪਹਾੜੀ ਦੇ ਉੱਤੋਂ ਉਸ ਨੂੰ ਕੈਪਚਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਕੁਛ ਉਸ ਦੇ ਹਿੱਸੇ ਵੀ ਜਿਹੜੇ ਆ ਉਹ ਨਜ਼ਰ ਆ ਰਹੇ। ਤਸਵੀਰਾਂ pro punjab tv ਉੱਤੇ ਦੇਖ ਪਾ ਰਹੇ ਹੋ ਤੁਸੀਂ। ਇਸ ਵੇਲੇ ਉਹ Mi*ssile ਜਿਹੜੀ ਉਹ ਸਾਹਮਣੇ ਉਹ ਨਜ਼ਰ ਆ ਰਹੀ ਹੈਗੀ ਜਿਹੜੀ ਡਿੱਗੀ ਹੋਈ ਹੈ, ਜਿਸ ਦੇ ਕੋਲ ਜਾਣ ਤੋਂ ਮਨਾ ਵੀ ਕੀਤਾ ਹੋਇਆ ਵਾ। ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਅੱਗੇ ਆ ਜਾਵੇ, ਪੂਰੀ ਫੁੱਲ ਫਲੈਜ ਦਿਖਦੀ ਉਹ ਨਜ਼ਰ ਆ ਰਹੀ ਹੈ Mi*ssile, ਇਸ ਦੇ ਕੋਲ ਜਾਣ ਤੋਂ ਮਨਾ ਕੀਤਾ ਆ। ਇੱਕ ਵਾਰ ਮੈਂ ਜ਼ਰੂਰ ਕੈਮਰਾਮੈਨ ਨੂੰ ਕਹੂੰਗਾ ਕਿ ਅੱਗੇ ਅੱਗੇ ਜਦੋਂ ਆਨੇ ਆਪਾਂ ਤਾਂ ਬਿਲਕੁਲ ਜਿਹੜਾ ਆ Mi*ssile ਸਾਫ਼ ਨਜ਼ਰ ਆ ਰਹੀ ਹੈ, ਸਾਫ਼ ਜਿਹੜੀ ਹੈ ਉਹ ਧਰਤੀ 'ਚ ਗੱਡੀ ਹੋਈ ਉਹ ਨਜ਼ਰ ਆ ਰਹੀ ਹੈ। ਤਾਂ ਤਸਵੀਰਾਂ ਤੁਸੀਂ ਮੌਕੇ ਦੀਆਂ ਦੇਖ ਪਾ ਰਹੇ ਹੋ, ਇਹ Mi*ssile ਜਿਹੜੀ ਹੈ ਡਿੱਗੀ ਹੋਈ ਨਜ਼ਰ ਆ ਰਹੀ, ਕਾਫੀ ਫੁੱਟ ਲੰਬੀ ਆ। ਹਾਲਾਂਕਿ ਇਸ ਨੂੰ ਡਿਫਿਊਜ਼ ਜਿਹੜਾ ਉਹ ਕੀਤਾ ਜਾਣਾ, ਉਸੇ ਐਗਜ਼ੈਕਟ ਲੋਕੇਸ਼ਨ ਤੇ ਪਈ ਹੋਈ ਹੈ, ਪਰ ਇਹ ਜਿਹੜੀ ਆ ਹਜੇ ਚੱਲਣ ਵਾਲੀ ਹੈ ਜਾਂ ਫਿਰ ਇਹ ਕਿਸ ਤਰੀਕੇ ਨਾਲ ਡਿੱਗੀ, ਉਹ ਸਾਰਾ ਸਵਾਲ ਉੱਠਦੇ ਹੋਏ ਨਜ਼ਰ ਆ ਰਹੇ ਨੇ। ਸਵਾਰੇ ਕਿਤੇ ਨਾ ਕਿਤੇ ਉਹ ਜ਼ਰੂਰ ਉਸ ਨੂੰ ਲੈ ਕੇ ਜਿਹੜਾ ਪੁਲਿਸ ਪ੍ਰਸ਼ਾਸਨ ਵੱਲੋਂ ਜਾਂ ਫਿਰ Air Force ਵੱਲੋਂ ਪੁਸ਼ਟੀ ਕਰਨੀ ਹੈ ਜੇ ਬਾਕੀ ਆ। ਪਰ ਤਸਵੀਰ ਤੁਸੀਂ EXCLUSIVE ਤਸਵੀਰ ਉਸ Mi*ssile ਦੀ ਦੇਖ ਪਾ ਰਹੇ ਹੋ pro punjab tv ਤੇ, ਸਭ ਤੋਂ ਪਹਿਲੀ ਤਸਵੀਰ ਜੋ ਕਿ ਕਮਾਈ ਦੇਵੀ ਦੇ ਵਿੱਚ Mi*ssile ਡਿੱਗੀ ਹੈ। ਪਹਾੜੀ ਏਰੀਏ ਦੇ ਵਿੱਚ ਆਲੇ ਦੁਆਲੇ ਪਿੰਡ ਨੇ ਜਿੱਥੇ Mi*ssile ਡਿੱਗੀ ਹੈ। ਗਨੀਮਤ ਰਹੀ ਕਿ ਪਿੰਡ ਦੇ ਵਿੱਚ ਨਹੀਂ ਡਿੱਗੀ, ਜਿਸ ਦੇ ਕਰਕੇ ਵੱਡਾ ਨੁਕਸਾਨ ਜਿਹੜਾ ਆ ਉਹ ਹੋ ਸਕਦਾ ਸੀਗਾ। ਤਾਂ ਇਹ ਤਸਵੀਰ ਸਾਹਮਣੇ ਤੁਹਾਨੂੰ ਇਸ ਵੇਲੇ ਪਹਾੜੀ ਏਰੀਏ ਦੇ ਵਿੱਚ ਇਹ ਤਸਵੀਰ ਜਿਹੜੀ ਆ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ Mi*ssile ਡਿੱਗੀ ਹੋਈ ਉਹ ਨਜ਼ਰ ਆ ਰਹੀ ਹੈ। ਤਸਵੀਰਾਂ ਤੁਸੀਂ ਮੌਕੇ ਦੀਆਂ ਦੇਖ ਪਾ ਰਹੇ ਹੋ ਕਿਸ ਤਰੀਕੇ ਦੇ ਨਾਲ ਜਿਹੜਾ ਆ ਇਸ Mi*ss*ile ਜਿਹੜੀ ਆ ਉਹ ਧਰਤੀ ਦੇ ਵਿੱਚ ਗੱਡੀ ਹੋਈ ਨਜ਼ਰ ਆ ਰਹੀ। ਪਾਕਿਸਤਾਨ ਵੱਲੋਂ ਲਗਾਤਾਰ ਜਿਹੜੇ ਆ ਹਮਲੇ ਕੀਤੇ ਜਾ ਰਹੇ, ਉਹਨਾਂ ਹਮਲਿਆਂ ਦੇ ਵਿੱਚ ਜਿਹੜਾ ਆ ਉਹਨਾਂ ਹਮਲਿਆਂ ਦੇ ਵਿੱਚ ਜਿਹੜਾ ਦੇਖ ਸਕਦੇ ਹੋ ਤੁਸੀਂ, ਉਹਨਾਂ ਹਮਲਿਆਂ ਦੇ ਨਾਲ ਜੋ ਮਿਸਾਈਲਾਂ, ਡਰੋਨਸ ਆ ਰਹੇ ਨੇ, ਉਹਨਾਂ ਦੀਆਂ ਨਿਸ਼ਾਨੀਆਂ ਮਿਲ ਰਹੀਆਂ ਨੇ। ਜਿੱਥੇ ਇਹ ਡਰੋਨ ਡਿੱਗੇ ਨੇ, ਉਹਨਾਂ ਦੀਆਂ ਨਿਸ਼ਾਨੀਆਂ ਜਿਹੜੀਆਂ ਉਹ ਸਾਫ਼ ਨਜ਼ਰ ਆ ਰਹੀਆਂ ਨੇ। ਤਸਵੀਰਾਂ ਦੇਖ ਪਾ ਰਹੇ ਹੋ, ਬੇਹੱਦ ਜਿਹੜੀ ਆ ਖੌਫਨਾਕ ਤਸਵੀਰ। ਇਸ ਦੇ ਕੁਝ ਟੁਕੜੇ, ਕੁਝ Mi*ss*ile ਇੱਕ ਜਗ੍ਹਾ ਜਿਹੜੀ ਆ ਗੱਡੀ ਨਜ਼ਰ ਆ ਰਹੀ, ਉਸ ਦੇ ਪਿੱਛੇ ਕੁਝ ਟੁਕੜੇ ਜਿਹੜੇ ਆ ਉਹ ਨਜ਼ਰ ਆ ਰਹੇ ਨੇ। ਹਾਲਾਂਕਿ ਇਸ ਨੂੰ ਡਿਫਿਊਜ਼ ਜਿਹੜਾ ਕਰਨ ਦੇ ਲਈ Air Force ਦੀਆਂ ਟੀਮਾਂ ਵੀ ਜਿਹੜੀਆਂ ਉਹ ਚੱਲ ਚੁੱਕੀਆਂ ਨੇ, ਜਿਨ੍ਹਾਂ ਦੇ ਵੱਲੋਂ ਇਹਨਾਂ ਨੂੰ ਡਿਫਿਊਜ਼ ਜਿਹੜਾ ਕੀਤਾ ਜਾਣਾ। ਬਾਈ, ਲੋਕਲ ਪਿੰਡ ਆ ਜੀ ਆਪਣਾ ਬਈ?
ਇਹੀ ਹੈ ਜੀ।
ਇਹ ਮਤਲਬ ਕਿ ਪਤਾ ਕਦੋਂ ਡਿੱਗੀ?
ਪਤਾ ਨਹੀਂ ਭਾਜੀ, ਕਹਿੰਦੇ ਕੱਲ ਸ਼ਾਮ ਦੀ ਹੈ। ਆਇਆ ਤੇ ਮੈਂ ਵੀ ਸੀਗਾ ਇੱਧਰ, ਪਰ ਮੈਂ ਦਿਖੀ ਨਹੀਂ।
ਜੀ,
ਮੈਂ ਡੇਲੀ ਮੇਰਾ ਅਪ ਡਾਊਨ ਹੈ ਇੱਧਰ ਦਾ, ਮੈਂ ਦਿਖੀ ਨਹੀਂ ਇੱਧਰ, ਧਿਆਨ ਨਹੀਂ ਮਾਰਿਆ ਮੈਂ।
ਜੀ ਜੀ। ਬਈ, ਕਿਵੇਂ ਦਾ ਮਾਹੌਲ ਆ ਤੁਹਾਡੇ ਇੱਧਰ ਏਰੀਏ ਦੇ ਵਿੱਚ?
ਪਤਾ ਨਹੀਂ ਭਾਈ, ਹੁਣ ਤਾਂ ਇਦਾਂ ਹੀ ਲੱਗ ਰਿਹਾ, ਮਾਹੌਲ ਖਰਾਬ ਹੀ ਲੱਗ ਰਿਹਾ ਥੋੜਾ, ਪਹਿਲੇ ਥੋੜਾ ਸਹੀ ਸੀ।
ਕੋਈ ਫਾਇਰਿੰਗ ਦੀ ਜਾਂ ਕੋਈ ਇਸ ਤਰ੍ਹਾਂ ਆਵਾਜ਼ਾਂ ਆਉਣੀਆਂ?
ਰਾਤ ਹੋਈ ਆ ਭਾਜੀ ਫਾਇਰਿੰਗ ਵਗੈਰਾ, ਰਾਤ ਹੀ ਆਵਾਜ਼ ਆਈ ਹੈ।
ਜੀ ਜੀ। ਸੋ ਇਹ ਤਸਵੀਰ ਹੈ ਇਸ ਵੇਲੇ ਤੁਸੀਂ ਦੇਖ ਪਾ ਰਹੇ ਹੋ, ਬਿਲਕੁਲ ਘੁਮਾਈ ਦੇਵੀ ਦੇ ਕੋਲ ਦੀ ਤਸਵੀਰ ਹੈ। ਐਗਜ਼ੈਕਟ ਲੋਕੇਸ਼ਨ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜਿੱਥੇ ਇਹ ਮਿਜ਼ਾਈਲ ਨਜ਼ਰ ਆ ਰਹੀ ਹੈਗੀ। ਤਾਂ ਕੁਝ ਸਮੇਂ ਦੇ ਵਿੱਚ Air Force ਦੀਆਂ ਜੋ ਟੀਮਾਂ ਆ ਉਹ ਆਉਣਗੀਆਂ, ਇਸ ਨੂੰ ਡਿਸਟਰੋਏ ਕੀਤਾ ਜਾਵੇਗਾ, ਖਤਮ ਕੀਤਾ ਜਾਵੇਗਾ, ਤਾਂ ਕਿ ਲੋਕ ਜਿਹੜੇ ਆ ਆਲੇ ਦੁਆਲੇ ਲੰਘ ਰਹੇ ਨੇ, ਹਾਲਾਂਕਿ ਲੋਕਾਂ ਨੂੰ ਜ਼ਰੂਰ ਇੱਥੇ ਹਦਾਇਤਾਂ ਕੀਤੀਆਂ ਗਈਆਂ ਕਿ ਰੁਕਣਾ ਨਹੀਂ ਹੈਗਾ, ਕਿਉਂਕਿ ਕਿਸੇ ਵੇਲੇ ਵੀ ਜੇਕਰ ਇਹ ਬਿਲਕੁਲ ਉਸੇ ਤਰ੍ਹਾਂ ਤਾਂ ਕਿਸੇ ਵੇਲੇ ਬਲਾਸਟ ਹੋ ਸਕਦੀ, ਤਾਂ ਬਹੁਤ ਵੱਡਾ ਇੱਥੇ ਧਮਾਕਾ ਵੀ ਜਿਹੜਾ ਆ ਉਹ ਹੋ ਸਕਦਾ ਆ। ਤਾਂ ਤਸਵੀਰਾਂ ਤੁਹਾਡੇ ਨਾਲ ਇਸ ਵੇਲੇ ਦੀਆਂ ਸਾਂਝੀਆਂ ਕਰਦੇ ਰਵਾਂਗੇ। ਹੋਰ ਵੀ ਜੇਕਰ ਕੋਈ ਜਾਣਕਾਰੀ ਆਉਂਦੀ ਹੈ ਕਿਤੇ ਇਸ ਤਰੀਕੇ ਦੀ ਤਾਂ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਫਿਲਹਾਲ ਪੁਲਿਸ ਦੇ ਵੱਲੋਂ ਜਾਂ ਫਿਰ ਪ੍ਰਸ਼ਾਸਨ ਦੇ ਵੱਲੋਂ ਇਹ ਹਦਾਇਤਾਂ ਨੇ ਕਿ ਆਪਣੇ ਘਰਾਂ ਦੇ ਵਿੱਚ ਰਹੋ, ਰਾਤ ਨੂੰ ਲਾਈਟਾਂ ਟਾਈਮ ਨਾਲ ਬੰਦ ਕਰਕੇ ਰੱਖੋ, ਕਿਉਂਕਿ ਮਾਹੌਲ ਕਿਤੇ ਨਾ ਕਿਤੇ ਜਿੱਥੇ ਸਿਚੁਏਸ਼ਨ ਨੂੰ ਕੰਟਰੋਲ ਭਾਰਤੀ ਸੈਨਾ ਵੱਲੋਂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ, ਤਾਂ ਉੱਥੇ ਕਿਤੇ ਨਾ ਕਿਤੇ ਡਰ ਵੀ ਲੋਕਾਂ ਦੇ ਦਿਲਾਂ ਵਿੱਚ ਜ਼ਰੂਰ ਬਣਿਆ ਹੋਇਆ। ਕੈਮਰਾਮੈਨ ਬਲਜਿੰਦਰ ਦੇ ਨਾਲ ਅਮਨਦੀਪ ਸਿੰਘ ਗੜੀ, pro Punjab TV, ਕਮਾਹੀ ਦੇਵੀ, ਹੁਸ਼ਿਆਰਪੁਰ।